ਤੁਹਾਨੂੰ ਜਿਹੜੇ ਹੈਗੇ ਆ ਘਸਿਆਰੇ ਬਣਾਉਣ ਲੱਗ ਜਾਣ।
ਹੂੰ ਹੂੰ
ਜਿਹੜਾ ਪਿੰਡਾਂ ਦੇ ਕਿਸਾਨ ਹੈ, ਪਿੰਡਾਂ ਦੇ ਮਜ਼ਦੂਰ ਹੈ, ਜੇ ਖੇਤੀਬਾੜੀ ਪਿੰਡਾਂ ਦੀ ਚੱਲਦੀ ਹੈ ਤਾਂ ਉਹਨਾਂ ਦੀ ਨਿਰਭਰਤਾ ਉਹਦੇ ਤੇ ਹੈ।
ਬਿਲਕੁਲ ਜੀ।
ਮਹਾਤਮਾ ਗਾਂਧੀ, ਜਿਹਨੂੰ ਰਾਸ਼ਟਰਪਿਤਾ ਕਿਹਾ ਜਾਂਦਾ ਹੈ, ਮਹਾਤਮਾ ਗਾਂਧੀ ਨੇ ਵੀ ਇਹ ਗੱਲ ਕਹੀ ਸੀ ਕਿ ਜਿਹੜਾ ਅਸਲ ਰੱਬ ਆ ਉਹ ਪਿੰਡਾਂ 'ਚ ਵਸਦਾ ਹੈ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਮਤਲਬ ਹੈ ਸਹੀ ਰੱਬ ਦੇ ਦਰਸ਼ਨ ਕਰਨੇ ਆ, ਪਿੰਡਾਂ 'ਚ ਜਾਓ।
ਜੀ ਜੀ।
ਤੇ ਜਿਹੜਾ ਵਿਕਾਸ ਆ ਉਹ ਜਿਹੜਾ ਹੈਗਾ ਪੇਂਡੂ ਪਿੰਡ ਮੁਖੀ ਹੋਣਾ ਚਾਹੀਦਾ ਹੈ।
ਜੀ।
ਵਿਕਾਸ ਜਿਹੜਾ ਜਿਹੜਾ ਵਿਕਾਸ ਆ, ਵੱਡੇ ਵੱਡੇ ਜਿਹੜੇ ਹੁਣ ਕੰਪਲੈਕਸ ਬਣਾਏ ਜਾਂਦੀਆਂ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਈਆਂ ਜਾਂਦੀਆਂ, ਇਹ ਕਿਹਦੇ ਵਾਸਤੇ ਬਣਾਈਆਂ ਜਾਂਦੀਆਂ?
ਹੂੰ ਹੂੰ
ਮੰਨ ਲਓ ਜਿਵੇਂ ਉਹ ਕਹਿੰਦੇ ਜੀ ਤੁਹਾਡੇ ਕੋਲ ਤੁਹਾਡੇ ਪੈਸੇ ਨਹੀਂ ਸਾਂਭੇ ਜਾਣਗੇ।
ਹੂੰ ਹੂੰ
ਚੰਦੀ ਸਾਹਿਬ, ਅਸੀਂ ਪਿੰਡਾਂ ਵਾਲੇ ਲੋਕ ਆ, ਅਸੀਂ ਆਮ ਲੋਕ ਆ। ਆਮ ਬੰਦੇ ਦੇ ਕੋਲੇ ਜਦੋਂ ਥੋੜੇ ਜਿਹੇ ਪੈਸੇ ਆ ਜਾਣ ਨਾ, ਤੇ ਨਾਲ ਦੀ ਨਾਲ ਹੀ ਉਹ ਬੰਦਾ ਖੁੱਲ ਖਿੜਦਾ, ਕੋਈ ਕੱਪੜੇ ਬਣਾਉਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਆਪੋ ਆਪਣੇ ਸਾਰੇ ਪੈਸੇ ਲੱਗ ਜਾਂਦੇ ਆ।
ਜੀ।
ਇਹ ਜਿਹੜੀ ਜਿਹੜੀ ਜ਼ਿਮੀਂਦਾਰ ਕੋਲੇ, ਕਿਸਾਨ ਦੇ ਕੋਲੇ ਜਿਹੜੀ ਪ੍ਰਾਪਰਟੀ ਹੈ, ਉਹ ਪ੍ਰਾਪਰਟੀ ਉਹਦੀ ਪੁਸ਼ਤਾਂ ਤੋਂ ਉਹਨਾਂ ਦੇ ਕੋਲੇ ਆ ਰਹੀ ਹੈ ਤੇ ਪੁਸ਼ਤਾਂ ਤੱਕ ਉਹਨਾਂ ਕੋਲੇ ਰਹਿਣੀ ਚਾਹੀਦੀ ਹੈ।
ਬਿਲਕੁਲ ਜੀ।
ਕਿਉਂਕਿ ਜੇ ਬਾਪ ਸਾਡੇ ਬਾਪ ਦਾਦੇ ਵਾਹੀ ਕਰਦੇ ਸੀ, ਉਸ ਵਾਹੀ ਨੂੰ ਗਾਂਹ ਅਸੀਂ ਕਰਦੇ ਆ।
ਹੂੰ ਹੂੰ
ਅੱਜ ਪੈਸੇ ਮਿਲ ਜਾਣਗੇ, ਬਥੇਰੇ ਪੈਸੇ ਮਿਲ ਜਾਣਗੇ, ਉਹਨਾਂ ਪੈਸਿਆਂ ਨਾਲ ਕਿੰਨੇ ਦਿਨ ਕੱਢਣਗੇ?
ਜੀ।
ਜਿੰਨਾ ਪੈਸਾ ਤੁਹਾਡੇ ਕੋਲੇ ਹੁੰਦਾ ਉਨਾ ਹੀ ਤੁਹਾਡਾ ਹੱਥ ਖੁੱਲ ਜਾਂਦਾ ਹੈ, ਪੈਸੇ ਤੁਹਾਡੇ ਲੱਗ ਜਾਂਦੇ ਹੈ। ਮੈਂ ਇੱਕ ਸਿਆਣੇ ਬੰਦੇ ਨਾਲ ਗੱਲ ਕੀਤੀ ਸੀ, ਜਦੋਂ ਮੇਰੇ ਪਿੰਡ ਦੇ ਵਿੱਚ ਸੈਂਟਰਲ ਯੂਨੀਵਰਸਿਟੀ ਬਣਾਉਣ ਦਾ ਫੈਸਲਾ ਹੋਇਆ ਤਾਂ ਮੈਂ ਉਸ ਵੇਲੇ ਬਾਦਲ ਪਿੰਡ ਦੇ ਵਿੱਚ ਹੀ ਬੈਠਾ ਸੀ ਕਿਸੇ।